Bharat Pak ਦਰਮਿਆਨ ਜਿਹੜਾ ਜੰਗ ਉਹ ਖਤਮ ਹੋ ਗਿਆ, ਕਹਿਣ ਦਾ ਭਾਵ ਕਿ ਜੰਗਬੰਦੀ ਹੈ, ਪਰੰਤੂ ਇਸ ਜੰਗਬੰਦੀ ਤੋਂ ਬਾਅਦ ਇੱਕ ਹੋਰ ਅਟੈਕ ਦਾ ਜਿਹੜਾ ਖਦਸ਼ਾ ਸਾਹਮਣੇ ਆਇਆ, ਕਹਿਣ ਦਾ ਭਾਵ ਕਿ Cyber Attack Pakistan ਦੇ ਕੰਨਿਓ। ਬਕਾਇਦਾ ਇਸ ਸੰਬੰਧੀ Punjab ਦੇ ਵਿੱਚ ਇੱਕ Alert ਵੀ ਜਾਰੀ ਹੋਇਆ। ਗੱਲ ਕਰਦੇ ਹਾਂ ਕਿ Cyber Attack ਹੈ ਕੀ ਹੈ, ਇਹਦੇ ਇਰਦ ਗਿਰਦ ਤੇ ਕਿਹੜੀਆਂ ਸਾਵਧਾਨੀਆਂ ਵਰਤਣ ਦੀ ਲੋੜ ਹੈ। ਖੈਰ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਸਾਈਬਰ ਮਾਹਰ ਤੇ ਸਿੱਖਿਆ ਸ਼ਾਸਤਰੀ ਸਰਦਾਰ ਜਗਜੀਤ ਸਿੰਘ ਗਣੇਸ਼ਪੁਰ ਸਾਹਿਬ। ਸੋ ਗਣੇਸ਼ਪੁਰ ਸਾਹਿਬ, ਸਭ ਤੋਂ ਪਹਿਲਾਂ ਚੈਨਲ ਈ-ਮਿਸ਼ਨ ਪੰਜਾਬੀ ਨੂੰ ਤੁਹਾਡਾ ਸਵਾਗਤ, welcome ਜੀ।
ਹਾਂਜੀ, ਸਾਰੇ ਹੀ ਈ-ਮਿਸ਼ਨ ਪੰਜਾਬੀ ਦੇਖ ਰਹੇ ਸਰੋਤਿਆਂ ਨੂੰ ਮੇਰੀ ਮੋਹ ਭਰੀ ਸਤਿ ਸ੍ਰੀ ਅਕਾਲ ਜੀ। ਧੰਨਵਾਦ ਰਵੇਲ ਜੀ, ਦੁਬਾਰਾ ਤੁਸੀਂ ਮੌਕਾ ਦਿੱਤਾ ਇਸ ਮੰਚ ਦੇ ਉੱਤੇ।
Thank you ਜੀ। ਗਣੇਸ਼ਪੁਰ ਸਾਹਿਬ, ਕਿਵੇਂ ਆਪਾਂ ਦੇਖਦੇ ਹਾਂ ਕਿ ਇੱਕ ਮਜਾਇਲੀ ਤਾੜ ਤਾੜ ਦਾ ਵਕਤ ਲੰਘਿਆ, ਕਹਿਣ ਦਾ ਭਾਵ ਕਿ ਇੱਕ ਜਿਹੜਾ ਭਾਰਤ ਪਾਕ ਦਰਮਿਆਨ ਜੰਗ ਛਿੜੀ ਸੀ, ਉਹਦੇ ਉੱਤੇ ਹੁਣ ਪਿਛਲੇ 2 ਦਿਨ ਤੋਂ ਜੰਗਬੰਦੀ ਹੈ, ਪਰੰਤੂ ਅਗਲਾ ਇੱਕ ਅਟੈਕ ਹੋਰ ਸਾਹਮਣੇ ਆਇਆ, ਉਹ ਹੈ Cyber Attack. ਇਹ ਕੀ ਹੈ ਮਾਮਲਾ? Cyber Attack ਹੁੰਦਾ ਕੀ ਹੈ? ਕਿਸ ਤਰ੍ਹਾਂ ਦਾ ਇਹ ਖਦਸ਼ਾ ਸਾਹਮਣੇ ਆਇਆ? ਕਿਸ ਤਰ੍ਹਾਂ ਦਾ Punjab ਦੇ ਵਿੱਚ ਇਸ ਸੰਬੰਧੀ ਕੋਈ Alert ਸਾਹਮਣੇ ਆਇਆ? ਕਿਸ ਤਰ੍ਹਾਂ ਦੀ ਸਾਵਧਾਨੀ ਰੱਖਣੀ ਪੈਣੀ ਹੈ? ਅਜਿਹਾ ਸਾਰਾ ਕੁਝ ਜੀ ਗਣੇਸ਼ਪੁਰ ਸਾਹਿਬ।
ਹਾਂਜੀ ਸਰ, ਆਪਾਂ ਜਿਹੜਾ ਸ਼ਬਦ ਦੀ ਗੱਲ ਕਰਦੇ ਹਾਂ Cyber Attack, attack ਆਪਾਂ ਸਮਝਦੇ ਹੀ ਹਾਂ, ਜਿਹੜਾ ਹਮਲਾ, ਜਿਹੜਾ ਆਪਾਂ ਦੇਖਿਆ ਵੀ ਹੈ ਦੋਨਾਂ ਦੇਸ਼ਾਂ ਦੇ ਵਿਚਕਾਰ ਹਮਲੇ ਹੋਏ ਆ, ਸਰਹੱਦਾਂ ਤੇ ਹੋਏ ਆ।
ਜੀ।
ਤੇ ਜੇ ਹੁਣ ਸਾਈਬਰ ਸ਼ਬਦ ਆ ਗਿਆ ਤੇ ਸਾਈਬਰ ਸ਼ਬਦ ਦਾ ਮਤਲਬ ਆ ਕਿ ਜਿਹੜਾ Digital space ਆ ਸਾਡਾ, ਜਿਹੜਾ ਸਾਡਾ ਇੰਟਰਨੈਟ ਆ, ਜਿੱਥੇ ਆਪਾਂ ਸਹੂਲਤਾਂ ਕਹਿ ਲਓ ਵਰਤ ਰਹੇ ਹਾਂ।
ਓਕੇ।
ਜਿਸ ਅੱਜ ਕੱਲ੍ਹ ਅਸੀਂ ਕੋਈ ਅਜਿਹਾ ਇਨਸਾਨ ਹੈ ਹੀ ਨਹੀਂ ਜਿਹੜਾ Digital space ਦੇ ਉੱਤੇ ਨਾ ਹੋਵੇ ਤੇ ਸਹੂਲਤਾਂ ਨਾ ਵਰਤਦਾ ਹੋਵੇ। ਤੇ ਉਸ ਦੇ ਖਦਸ਼ੇ ਜ਼ਾਹਰ ਕੀਤੇ ਜਾ ਰਹੇ ਆ ਕਿ ਜਾਣੀ ਕਿ ਸਾਡੇ ਉੱਤੇ ਇੱਕ Cyber Attack ਹੋਣ ਜਾ ਰਿਹਾ ਹੈ। ਤੇ ਉਸ ਦੇ ਸੰਬੰਧੀ ਹੀ ਜਿਹੜੀਆਂ ਵੱਖ-ਵੱਖ ਸਾਨੂੰ ਜਾਣਕਾਰੀਆਂ ਜਾਂ ਸੂਚਨਾਵਾਂ ਮਿਲ ਰਹੀਆਂ ਇਸ ਸੰਬੰਧੀ, ਇਹ ਆਪਣੇ ਸਾਡੇ ਸਰਕਾਰੀ ਵਿਭਾਗ ਵੱਲੋਂ ਵੀ ਹਦਾਇਤ ਜਾਰੀ ਹੋਈ ਆ, Punjab ਪੁਲਿਸ ਵੱਲੋਂ ਵੀ ਜਾਰੀ ਹੋਈ ਆ ਕਿ ਨਾਗਰਿਕਾਂ ਨੂੰ ਆਪਣੇ ਸੁਚੇਤ ਰਹਿਣ ਦੀ ਲੋੜ ਆ ਕਿ ਤੁਹਾਡੇ ਉੱਤੇ ਕੋਈ ਨਾ ਕੋਈ Cyber Attack ਹੋ ਸਕਦਾ, ਜਾਣੀ ਕਿ ਤੁਹਾਡਾ ਜਿਹੜਾ Digital ਜਿਹੜਾ ਸਪੇਸ ਆ, Digital Data ਆ, ਉਹ ਹੁਣ ਤੁਹਾਡਾ ਕਿਸੇ ਗੈਰ ਜਿਹੜੇ ਕਾਨੂੰਨੀ ਜਿਹੜੇ ਇਨਸਾਨ ਆ ਉਹਨਾਂ ਦੇ ਹੱਥਾਂ ਵਿੱਚ ਜਾ ਸਕਦਾ ਹੈ। ਉਹਨੂੰ ਆਪਾਂ ਕਹਿ ਸਕਦੇ ਹਾਂ Cyber Attack.
Okay. ਕਹਿਣ ਦਾ ਭਾਵ ਕਿ ਆਪਾਂ ਸਾਵਧਾਨ ਹੋਣ ਦੀ ਲੋੜ ਹੈ, ਕਿਉਂਕਿ ਜਿਹੜਾ ਸਾਡਾ Digital space ਹੈ ਜਾਂ Data ਹੈ, ਉਹ ਬਹੁਤ ਕੁਛ ਹੈ। ਉਹਦੇ ਵਿੱਚ ਸਾਡਾ ਸਾਰੀ ਜ਼ਿੰਦਗੀ ਦਾ ਹਿਸਾਬ ਕਿਤਾਬ, ਕਮਾਈ ਪਈ ਹੈ, ਬੈਂਕਾਂ ਦਾ ਬਿਊਰੋ ਉਹਦੇ ਵਿੱਚ ਪਿਆ, ਹੋਰ ਬਹੁਤ ਕੁਛ। ਕਿਵੇਂ ਆਪਾਂ ਸਾਵਧਾਨ ਰਹਿ ਸਕਦੇ ਹਾਂ? ਅਤੇ ਥੋੜ੍ਹਾ ਹੋਰ ਆਪਾਂ ਦਰਸ਼ਕਾਂ ਨੂੰ ਦੱਸੀਏ ਕਿ ਇਹ ਅਟੈਕ ਕਿਵੇਂ ਕੀ ਹੋਣੀ, ਇਹਦੇ ਉੱਤੇ ਗੱਲ ਸਾਹਮਣੇ ਆਈ ਹੈ ਕਿ ਜਾਂ ਕੋਈ ਸਮੇਂ ਤੋਂ ਅਜਿਹਾ ਇੱਕ ਵਿਵਹਾਰ ਜਿਹੜਾ ਉੱਠ ਕੇ ਵੇਖਣ ਨੂੰ ਮਿਲ ਰਿਹਾ?
ਨਹੀਂ, ਜੇ ਆਪਾਂ ਰਵੇਲ ਜੀ ਇਹਦੀ ਗੱਲ ਕਰੀਏ ਪਿਛੋਕੜ ਦੀ, ਤਾਂ ਇਹ ਤਾਂ ਦਹਾਕਿਆਂ ਤੋਂ ਚੱਲਦਾ ਹੀ ਆ ਰਿਹਾ ਕੰਮ, ਜਿਹੜਾ Cyber Attack ਆ ਚੱਲਦੇ ਆ ਰਿਹਾ। ਜੇ ਆਪਾਂ ਆਪਣੇ ਦੇਸ਼ ਦੀ ਗੱਲ ਕਰੀਏ, 15 ਅਗਸਤ 1995 ਨੂੰ ਇੰਟਰਨੈਟ ਦੀ ਆਮਦ ਹੁੰਦੀ ਹੈ ਸਾਡੇ ਦੇਸ਼ ਦੇ ਵਿੱਚ। ਹੌਲੀ ਹੌਲੀ 2000 ਤੋਂ ਬਾਅਦ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮਸ ਆ, ਉਹਨਾਂ ਦੀ ਗਿਣਤੀ ਵੱਧਦੀ ਆ। 2004 ਤੋਂ 4 ਚ ਫੇਸਬੁੱਕ ਆਉਂਦਾ ਆ ਤੇ ਸਾਡੀ ਜਿਹੜੀ ਬਹੁਤ ਬਹੁ ਗਿਣਤੀ ਆ, ਉਹ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਉਹਦੀ ਵਰਤੋਂ ਕਰਦੀ ਆ। ਤੇ ਜਿਵੇਂ ਜਿਵੇਂ ਇਹ ਵਰਤੋਂ ਵਧੀ ਆ, ਦੀ ਵਧੀ ਆ, ਚਾਹੇ ਸਮਾਰਟਫੋਨ ਦੀ ਵਧੀ ਆ, ਚਾਹੇ ਸੋਸ਼ਲ ਮੀਡੀਆ ਦੀ ਵਧੀ ਆ, ਤੇ ਆਪਾਂ ਸਮਝਦੇ ਹੀ ਆ ਕਿ ਜਦੋਂ ਕਿਸੇ ਚੀਜ਼ ਦੀ ਵਰਤੋਂ ਵੱਧਦੀ ਹੈ ਤਾਂ ਉਹਦੀਆਂ ਜਿਹੜੀਆਂ ਦੁਰਉਪਯੋਗ ਆ ਤੇ ਉਹਦੇ ਵਿੱਚ ਜਿਹੜੀਆਂ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਜਾਂ ਸਾਨੂੰ ਜਿਹੜੇ ਉਹਦੇ ਨਫੇ ਨੁਕਸਾਨ ਆ, ਉਹ ਸਾਡੇ ਸਾਹਮਣੇ ਸਮਾਜ ਦੇ ਆਉਂਦੇ ਹੀ ਆ। ਤੇ ਇਸ ਤਰ੍ਹਾਂ ਦੇ ਜਿਹੜੇ Cyber Attack ਆ, ਇਹ ਨਿੱਜੀ ਵੀ ਹੋ ਸਕਦੇ ਆ, ਇਹ ਕੋਈ ਸੰਸਥਾ ਸੰਸਥਾ ਦੇ ਵਿਰੁੱਧ ਵੀ ਕਰ ਸਕਦੀ ਆ, ਜੇ ਆਮ ਸੁਣਨ ਚ ਆਉਂਦਾ ਕਿ ਦੇਸ਼ ਦੇਸ਼ ਦੇ ਵਿਰੁੱਧ ਵੀ ਕਰਦੇ ਆ। ਤੇ ਇਹ ਕੋਈ ਨਵੀਂ ਗੱਲ ਨਹੀਂ ਹੈਗੀ, ਇਹ Cyber Attack ਹੁੰਦੇ ਰਹੇ ਆ। ਕੋਈ ਸਾਡੀ ਜਾਣਕਾਰੀ ਦੇ ਲਈ ਸਾਡੇ ਤੇ ਕਰਦਾ ਆ, ਕੋਈ ਕੋਈ ਕਿਸੇ ਦੇ ਕੰਮ 'ਚ ਵਿਘਨ ਪਾਉਣ ਲਈ। ਮੰਨ ਲਓ ਕੋਈ ਸੰਸਥਾ ਆ, ਆਪਾਂ ਐਗਜ਼ਾਮਪਲ ਲੈ ਲੈਂਦੇ ਆ, ਸਾਡਾ ਬੈਂਕਿੰਗ ਸਿਸਟਮ ਆ, ਕੋਈ ਬੈਂਕਿੰਗ ਸਿਸਟਮ ਨੂੰ ਮੰਨ ਲਓ ਉਹਦਾ ਅਯੋਗ ਕਰਨ ਲਈ, ਕੋਈ ਸਰਵਿਸਾਂ ਲੋਕਾਂ ਤੱਕ ਨਾ ਪਹੁੰਚਣ, ਲੋਕ ਪੈਨਿਕ ਹੋ ਜਾਣ, ਉਹ ਕਰ ਸਕਦਾ ਆ। ਕੋਈ ਸਾਡੀ ਫਾਈਨੈਂਸ਼ੀਅਲੀ ਜਿਹੜੀ ਸਾਡੀ ਆ, ਸਾਨੂੰ ਨੁਕਸਾਨ ਪਹੁੰਚਾਉਣ ਲਈ ਕਰ ਸਕਦਾ ਆ। ਸਾਡੀ ਪਹਿਚਾਣ ਦੀ ਚੋਰੀ ਹੋ ਸਕਦੀ ਆ, ਸਾਡਾ ਕੋਈ ਪ੍ਰਾਈਵੇਸੀ, ਸਾਡੀ ਡਾਟਾ ਆ, ਸਾਡੀਆਂ ਤਸਵੀਰਾਂ ਆ, ਸਾਡੀਆਂ ਵੀਡੀਓਜ਼ ਆ, ਉਹਨੂੰ ਉਹ ਚੋਰੀ ਕਰਨ ਦੇ ਲਈ, ਸਾਨੂੰ ਯਾਨੀ ਕਿ ਮੈਂਟਲੀ ਹਰਾਸ ਕਰਨ ਦੇ ਲਈ ਉਹ ਅਟੈਕ ਸਾਡੇ ਤੇ ਹੋ ਸਕਦੇ ਆ। ਕਹਿਣ ਤੋਂ ਮਤਲਬ ਆ, ਇਹ ਹਰੇਕ ਜਿੱਦਾਂ ਦੇ ਹਰੇਕ ਤਰ੍ਹਾਂ ਦਾ ਹੀ ਅਟੈਕ ਆਪਾਂ ਦੇਖਣ ਸੁਣਨ ਨੂੰ ਮਿਲਦਾ, ਸਾਡੀ ਸੂਚਨਾ ਦਾ ਵੀ ਆ, ਸਾਡੀਆਂ ਜਾਣਕਾਰੀਆਂ ਦਾ ਵੀ, ਸਾਡੀ ਪ੍ਰਾਈਵੇਸੀ ਦਾ ਵੀ ਆ, ਸਾਡੀ ਫਾਈਨੈਂਸ਼ੀਅਲ ਦਾ ਵੀ ਆ। ਤੇ ਇਹ ਕੋਈ ਨਵਾਂ ਕੰਮ ਨਹੀਂ, ਇਹ ਪਹਿਲਾਂ ਵੀ ਹੁੰਦੇ ਹੀ ਆਏ ਆ, ਇਹ ਲਗਾਤਾਰ ਹੋ ਰਹੇ ਆ। ਅਟੈਕ ਪੂਰੀ ਦੁਨੀਆ ਦੇ ਵਿੱਚ ਹੋ ਰਹੇ ਆ ਤੇ ਨਿੱਜੀ ਵੀ ਆ, ਤੇ ਇਹ ਜੇ ਆਪਾਂ ਕਹਿ ਸਕਦੇ ਆ, ਇਹ ਜਿਹਨੂੰ ਕਹਿ ਸਕਦੇ ਆ ਸੰਸਥਾ ਸੰਸਥਾ ਦੇ ਵਿਰੁੱਧ ਵੀ ਕਰਦੇ ਆ।
ਸਰਦਾਰ ਜਗਜੀਤ ਸਿੰਘ ਗਣੇਸ਼ਪੁਰ ਸਾਹਿਬ, ਜਿਵੇਂ ਕਿ ਹੁਣ ਕੁਝ ਦਿਨ ਇੱਕ ਜੰਗ ਦਾ ਮਾਹੌਲ ਰਿਹਾ ਭਾਰਤ ਪਾਕਿਸਤਾਨ ਦਰਮਿਆਨ, ਤੇ ਉਸ ਤੋਂ ਬਾਅਦ ਇਹ ਗੱਲ ਉੱਭਰੀ ਹੈ ਕਿ ਹੁਣ ਅਗਲਾ ਕੋਈ ਅਟੈਕ ਹੈ Cyber Attack. ਕੀ ਖਦਸ਼ਾ ਮੰਨਦੇ ਆ, ਜੰਗ ਤੋਂ ਬਾਅਦ ਕੋਈ ਵੱਖਰੀ ਚੀਜ਼, ਵੱਖਰੀ ਸਾਵਧਾਨੀ ਦੀ ਲੋੜ ਹੈ?
ਦੇਖੋ, ਹੁਣ ਜਦੋਂ ਆਪਾਂ ਇਹ ਗੱਲ ਅੱਜ ਫਿਰ ਦੁਬਾਰਾ ਮੈਂ ਰਿਪੀਟ ਕਰਦਾ, ਡਿਜੀਟਲ ਸਪੇਸ ਦੀ ਗੱਲ ਕਰਦੇ ਹਾਂ ਆਪਾਂ ਜਾਂ ਇੰਟਰਨੈਟ ਦੀ ਗੱਲ ਕਰਦੇ ਹਾਂ। ਅੱਜ ਜੇ ਕੋਈ ਮੈਨੂੰ ਲੱਗਦਾ ਕੀਮਤੀ ਚੀਜ਼ ਹੈਗੀ ਆ, ਮੈਨੂੰ ਲੱਗਦਾ ਕਿ ਡਾਟਾ ਕੀਮਤੀ ਹੈਗਾ ਸਾਡਾ, ਕਿਉਂਕਿ ਸਾਡੇ ਹੁਣ ਜਿਹੜਾ ਅਸੀਂ ਹੱਥਾਂ ਦੇ ਵਿੱਚ ਮੋਬਾਈਲ ਫੜਿਆ ਆ, ਇਹ ਕਹਿ ਲਓ ਕਿ ਸਾਡਾ ਇਹ ਜਿੱਦਾਂ ਉਹ ਜਹਾਜ਼ ਦੇ ਵਿੱਚ ਉਹ ਕਹਿੰਦੇ ਨਾ ਬਲੈਕ ਬਾਕਸ ਹੁੰਦਾ ਆ, ਕਿ ਉਹਦੇ ਵਿੱਚ ਸਾਰੀ ਜਾਣਕਾਰੀ ਹੁੰਦੀ ਆ, ਤੇ ਇਹ ਸਾਡੀ ਸਾਰੀ ਜਾਣਕਾਰੀ ਆ, ਤੁਸੀਂ ਮੈਂ ਸਾਰਾ ਕੁਝ ਸਾਡਾ ਨਿੱਜੀ ਇਹਦੇ ਵਿੱਚ ਹੈਗਾ। ਬੈਂਕ ਦੀਆਂ ਸਰਵਿਸ ਅਸੀਂ ਇਹ 'ਚ ਵਿੱਚ ਆਪਾਂ ਵਰਤ ਰਹੇ ਹਾਂ, ਫਾਈਨੈਂਸ਼ੀਅਲੀ ਮੈਟਰਸ ਕਰ ਰਹੇ ਹਾਂ, ਸਾਡੀਆਂ ਪਰਸਨਲ ਜਾਣਕਾਰੀਆਂ ਆ। ਤੇ ਇਹਦੇ ਰਿਗਾਰਡਿੰਗ ਹੀ ਯਾਨੀ ਕਿ ਹੁਣ ਜਿਹੜੀ ਆਪਾਂ ਗੱਲ ਕਰਦੇ ਹਾਂ, ਜਿੱਥੋਂ ਤੁਰੀ ਆ ਗੱਲ ਕਿ ਅੱਜ ਜਿਹੜੀਆਂ ਸਾਡੀਆਂ ਸੰਸਥਾਵਾਂ ਆ, Punjab ਪੁਲਿਸ ਨੇ ਸਾਨੂੰ ਇਹ ਵਾਰਨਿੰਗ ਦਿੱਤੀ ਆ ਕਿ ਯਾਨੀ ਕਿ ਪਾਕਿਸਤਾਨੀ ਹੈਕਰਸ ਆ। ਹੈਕਰਸ ਕਿਹੜੇ ਹੁੰਦੇ ਆ? ਜਿਹੜੇ ਕਿਸੇ ਦੇ ਸਿਸਟਮ ਨੂੰ ਹੈਕ ਕਰਦੇ, ਆਪਣੇ ਕੰਟਰੋਲ 'ਚ ਲੈਣਾ ਚਾਹੁੰਦੇ ਆ। ਮੰਨ ਲਓ ਉਹ ਤੁਹਾਡੇ ਮੋਬਾਈਲ ਦੇ ਉੱਤੇ ਤੁਹਾਨੂੰ ਕੁਝ ਇਦਾਂ ਦਾ ਲਿੰਕ ਭੇਜਣਗੇ, ਤੁਸੀਂ ਉਸ ਲਿੰਕ ਤੇ ਕਲਿੱਕ ਕਰਨਾ ਆ, ਤਾਂ ਉਹ ਲਿੰਕ ਦੇ ਜਿਹੜੀ ਬੈਕਗ੍ਰਾਉਂਡ ਦੇ ਉੱਤੇ ਕੋਡਿੰਗ ਕੀਤੀ ਹੋਈ ਹੈ, ਕੰਪਿਊਟਰਾਈਜ਼ਡ ਕੋਡਿੰਗ ਹੈ ਜਾਂ ਪ੍ਰੋਗਰਾਮਿੰਗ ਕੋਡਿੰਗ ਆ, ਉਹ ਤੁਹਾਡੇ ਫੋਨ ਨੂੰ ਆਪਣੇ ਕਬਜ਼ੇ 'ਚ ਲੈ ਲਊਗਾ, ਯਾਨੀ ਕਿ ਉਹ ਰਿਮੋਟ ਤੋਂ ਰਿਮੋਟ ਐਕਸੈਸ ਮਿਲ ਜੂਗੀ। ਉਹ ਤੁਹਾਡੇ ਫੋਨ ਨਾਲ ਮਨ ਚਾਹੀਆਂ ਜਿਹੜੀਆਂ ਉਹਦੀਆਂ ਕੋਈ ਵੀ ਕਾਰਜ ਕਰ ਸਕਦਾ ਹੈ, ਉਹ ਗੈਰ ਕਾਨੂੰਨੀ ਕਾਰਜ ਕਰ ਸਕਦਾ ਹੈ, ਤੁਹਾਡੀ ਸੂਚਨਾ ਲੈ ਕੇ ਜਾ ਸਕਦਾ ਹੈ। ਇਹ ਉਹਨਾਂ ਦਾ ਮਨੋਰਥ ਹੁੰਦਾ ਹੈ ਜੀ।
ਕਹਿਣ ਦਾ ਭਾਵ ਕਿ ਕੋਈ ਲੇਡੀ ਨਾਂ ਦਾ ਕੋਈ ਸਾਈਬਰ ਕੋਈ ਇਸ ਤਰ੍ਹਾਂ ਦਾ ਸਾਫਟਵੇਅਰ, ਉਹਦੇ 'ਤੇ ਖਾਸ ਕਰਕੇ ਧਿਆਨ ਗੋਚਰ ਹੋਣ ਦੀ ਲੋੜ ਹੈ ਕਿ ਉਹਨੂੰ ਨਾ ਛੇੜਿਆ ਜਾਵੇ। ਜੇ ਉੱਤੇ ਜਾਵਾਂਗੇ ਤਾਂ ਅੱਗੇ ਬਹੁਤ ਕੁਝ ਜਿਹੜਾ ਅਗਲਾ ਖਲਾਅ ਉਹਦੇ ਵਿੱਚ ਹੈ। ਕਹਿਣ ਦਾ ਭਾਵ ਕਿ ਨੁਕਸਾਨ ਵਾਲਾ ਇੱਕ ਕੋਈ ਪਲੇਟਫਾਰਮ, ਕੋਈ ਅਜਿਹੀ ਤਰ੍ਹਾਂ ਦੀ ਜਿਹੜੀ ਦੱਸੀ ਜਾ ਰਹੀ ਹੈ, ਉਹ ਮਾਜਰਾ ਕੀ ਹੈ?
ਹਾਂਜੀ, ਉਹ ਡਾਂਸ ਆਫ ਲੇਡੀ ਉਹਦਾ ਨਾਮ ਰੱਖਿਆ ਗਿਆ, ਕਿਉਂਕਿ ਉਹ ਜਦੋਂ ਵੀ ਕੋਈ ਇਦਾਂ ਦੇ ਵਾਇਰਸ ਬਣਦੀ ਹੈ ਜਾਂ ਮਾਲਵੇਅਰ ਆ, ਵੈਸੇ ਉਹ ਮਾਲਵੇਅਰ ਜਿਹੜਾ ਬੈਕਗ੍ਰਾਉਂਡ ਦੇ ਵਿੱਚ ਜਾ ਕੇ ਉਹ ਤੁਹਾਡੀ ਜਿਹੜੀ ਜਾਣਕਾਰੀ ਨੂੰ ਜਾਂ ਕਹਿ ਲਓ ਤੁਹਾਡੀਆਂ ਫਾਈਨੈਂਸ਼ੀਅਲੀ ਤੁਹਾਨੂੰ ਨੁਕਸਾਨ ਪਹੁੰਚਾ ਸਕਦਾ, ਤੁਹਾਡੇ ਸਿਸਟਮ ਨੂੰ ਉਹ ਹੈਕ ਕਰ ਸਕਦਾ। ਤੇ ਉਹਦਾ ਨਾਮ ਅਟਰੈਕਟਿਵ ਰੱਖਦੇ ਆ ਉਹ ਜਿਹੜੇ ਬਣਾਉਂਦੇ ਆ, ਉਹ ਵੀ ਇੱਕ ਕਿਸਮ ਦੇ ਐਕਸਪਰਟ ਹੀ ਆ ਬੰਦੇ ਜਿਹੜੇ ਇਹ ਕੰਮ ਕਰਦੇ ਆ। ਉਹਨੀ ਰਾਹ ਚਲੋ ਜਿਹੜੇ ਇਹ ਚੁਣ ਲਏ ਆ, ਉਹਦਾ ਡਾਂਸ ਆਫ ਏ ਲੇਡੀ ਰੱਖਿਆ ਗਿਆ ਹੈ ਤੇ ਉਹਦੇ ਲਈ ਵਾਰਨਿੰਗ ਇਸ਼ੂ ਕੀਤੀ ਗਈ ਆ। ਤੇ ਉਹਦੇ ਲਈ ਆਪਾਂ ਕੀ ਕਰ ਸਕਦੇ, ਜਿਹੜੀ ਆਪਾਂ ਕਰੀਏ ਬਚਾਅ ਦੀ ਗੱਲ ਕਰੀਏ ਆਪਾਂ, ਜਿਹੜਾ ਮੇਨ ਸਾਡਾ ਮੈਨੂੰ ਲੱਗਦਾ ਸਾਡਾ ਇਸ ਜਿਹੜੀ ਸਾਡੀ ਆਪਾਂ ਗੱਲਬਾਤ ਦਾ ਜਿਹੜਾ ਸੈਂਟਰ ਪੁਆਇੰਟ ਹੋਣਾ ਚਾਹੀਦਾ ਕਿ ਆਪਾਂ ਬਚਾਅ ਕੀ ਕਰੀਏ। ਰਵੇਲ ਜੀ, ਬਚਾਅ ਸਭ ਤੋਂ ਪਹਿਲਾਂ ਤਾਂ ਬਚਾਅ ਇਹੀ ਆ ਕਿ ਜਿਹੜਾ ਅਨਨੋਨ ਨੰਬਰ ਵਾ, ਅਨਨੋਨ ਨੰਬਰ ਨੂੰ ਅਸੀਂ ਉਹਦੇ ਤੋਂ ਜੇ ਕੋਈ ਸਾਨੂੰ ਲਿੰਕ ਆਉਂਦਾ ਆ ਤੇ ਉਹ ਤੇ ਆਪਾਂ ਕਲਿੱਕ ਨਾ ਕਰੀਏ। ਇੱਕ ਪਹਿਲਾਂ ਇਹ ਹੋ ਗਿਆ। ਅਨਨੋਨ ਸੋਰਸ ਕਿਤਿਓਂ ਵੀ ਜਿਹੜਾ ਸਾਡੀ ਜਾਣਕਾਰੀ ਵਿੱਚ ਹੈ ਨਹੀਂ, ਸਾਡੇ ਕੰਟੈਕਟਸ ਵਿੱਚ ਹੈ ਨਹੀਂ, ਉਹ ਆਪਾਂ ਜੇ ਉਹ ਤੋਂ ਕੋਈ ਲਿੰਕ ਆਉਂਦਾ ਆ, ਉਹ ਉੱਤੇ ਆਪਾਂ ਕਲਿੱਕ ਨਾ ਕਰੀਏ। ਦੂਜਾ, ਜੇ ਹੁਣ ਆਪਾਂ ਕੰਟਰੀ ਕੋਡ ਦੀ ਗੱਲ ਕਰੀਏ ਤਾਂ +92 ਸਾਨੂੰ ਪਤਾ ਹੀ ਹੈ ਕਿਹੜੇ ਦੇਸ਼ ਦਾ ਕੋਡ ਵਾ, ਤੇ ਉਹਨਾਂ ਨੂੰ ਅਸੀਂ ਅਵੋਇਡ ਕਰੀਏ। ਤੀਜਾ, ਜਿਹੜੀ ਇਹ ਗੱਲ ਹੈ ਕਿ ਸੌਫਟਵੇਅਰ ਡਾਊਨਲੋਡ ਹੋ ਜਾਊਗਾ, ਉਹ ਇੱਕ ਇਦਾਂ ਦਾ ਵੀ ਪਿੱਛੇ ਜਿਹਾ ਸੌਫਟਵੇਅਰ ਆਇਆ ਸੀਗਾ ਕਿ ਉਹ WhatsApp ਤੋਂ ਹੀ ਤਸਵੀਰ ਆਉਂਦੀ ਹੈ ਜਾਂ ਵੀਡੀਓ ਆਉਂਦੀ ਆ, ਤੁਸੀਂ ਉਹਨੂੰ ਡਾਊਨਲੋਡ ਕਰ ਲੈਂਦੇ ਆ, ਤਾਂ ਉਹਨੂੰ ਸਟੈਗਨੋਗ੍ਰਾਫੀ ਕਹਿੰਦੇ ਆ। ਸਟੈਗਨੋਗ੍ਰਾਫੀ ਇੱਕ ਯੂਨਾਨੀ ਸ਼ਬਦ ਵਾ ਜਿਹਦੇ ਅਰਥ ਵਾ ਕਿ ਲੁਕਿਆ ਹੋਇਆ, ਲੁਕਿਆ ਹੋਇਆ, ਢਕਿਆ ਹੋਇਆ, ਲਿਖਿਆ ਹੋਇਆ। ਉਹ ਸਟੈਗਨੋਗ੍ਰਾਫੀ ਵਰਤੀ ਜਾਂਦੀ ਸੀਗੀ, ਵਰਤੀ ਜਾਂਦੀ ਆ ਹੁਣ ਵੀ। WhatsApp Jabalpur ਦੇ ਵਿੱਚ ਇੱਕ ਠੱਗੀ ਵੱਜੀ ਹੈ ਕਿਸੇ ਇਨਸਾਨ ਦੇ ਨਾਲ, ਤਕਰੀਬਨ 4 ਲੱਖ ਦੀ ਠੱਗੀ ਵੱਜੀ ਆ। ਉਹ WhatsApp ਤਸਵੀਰ ਆਈ ਆ, ਡਾਊਨਲੋਡ ਕੀਤੀ ਆ ਤੇ ਉਹ ਐਕਟਿਵ ਹੋ ਗਿਆ ਕੋਡ ਉਹ। ਉਹਦੇ ਲਈ ਆਪਾਂ ਕੀ ਕਰਦੇ, ਆਪਾਂ ਤੁਸੀਂ ਸਾਰੇ ਆਪਾਂ ਆਟੋਮੈਟਿਕ ਡਾਊਨਲੋਡ ਲਾਇਆ, ਖਾਸ ਕਰਕੇ WhatsApp ਨੂੰ ਟਾਰਗੇਟ ਹੋ ਰਿਹਾ। ਅਸੀਂ ਆਟੋਮੈਟਿਕ ਡਾਊਨਲੋਡ ਆਪਣੇ WhatsApp ਤੋਂ ਬੰਦ ਕਰੀਏ, ਅਨਨੋਨ ਲਿੰਕ ਤੇ ਕਲਿੱਕ ਕਰਨਾ ਬੰਦ ਕਰੀਏ ਤੇ ਆਪਣੇ ਫੋਨ ਤੇ ਕੁਝ ਰਿਸਟ੍ਰਿਕਸ਼ਨਸ ਲਾਈਏ। ਜੇ ਹੁਣ ਆਪਾਂ ਜੇ WhatsApp ਦੀ ਗੱਲ ਕਰਾਂ, ਸਾਡੇ ਜਦੋਂ ਫੋਨ ਦੇ ਉੱਤੇ ਸੱਜੇ ਹੱਥ ਤਿੰਨ ਡਾਟਸ ਹੁੰਦੇ ਆ, ਉਹ ਤਿੰਨ ਡਾਟਸ ਤੇ ਕਲਿੱਕ ਕਰੀਏ, ਉਹਦੇ ਵਿੱਚ ਪ੍ਰਾਈਵੇਸੀ ਤੇ ਕਲਿੱਕ ਕਰੀਏ, ਉਹਦੇ ਵਿੱਚ ਗਾਹਾਂ ਐਡਵਾਂਸ ਵਿੱਚ ਜਾਈਏ ਤਾਂ ਉਹਦੇ ਵਿੱਚ ਤਿੰਨ ਆਪਸ਼ਨਾਂ ਆ। ਇੱਕ ਹੈਗੀ ਆ ਕਿ ਸਾਡਾ ਜਿਹੜਾ ਡਾਊਨਲੋਡ ਦੇ ਬਾਰੇ ਆ, ਇੱਕ IP address ਬਾਰੇ ਆ, ਇੱਕ ਲਿੰਕ ਪ੍ਰੀਵਿਊ ਬਾਰੇ ਆ। ਉਹ ਤਿੰਨੇ ਹੀ ਆਪਾਂ ਔਨ ਕਰ ਲਈਏ ਤਾਂ ਕਿ ਅਸੀਂ ਸਾਡੇ ਮੋਬਾਈਲ ਦੇ ਉੱਤੇ ਕੋਈ ਅਨਨੋਨ ਜਿਹੜਾ ਲਿੰਕ ਵਾ ਜਾਂ ਸਾਡਾ IP address ਵਾ, ਉਹ ਟਰੈਕ ਨਾ ਹੋਵੇ, ਤਾਂ ਅਸੀਂ ਕਿਸੇ ਮੁਸ਼ਕਲ ਦੇ ਵਿੱਚ ਨਾ ਫਸੀਏ।
ਕਹਿਣ ਦਾ ਭਾਵ ਕਿ ਇਹ ਹੈਕਰ ਜਾਂ ਹੈਕ ਦੇ ਟਰੈਕ ਤੋਂ ਕਿਵੇਂ ਬਚਾਅ ਕਰਨਾ ਹੈ? ਜਿਹੜਾ ਸਾਈਬਰ ਠੱਗ ਹੈ ਜਾਂ ਚੋਰ ਹੈ, ਉਹ ਜ਼ਰੂਰੀ ਨਹੀਂ ਕਿ ਹੱਦੋਂ ਸਰਹੱਦਾਂ ਤੋਂ ਪਾਰਲਾ ਜਾਂ ਇੱਧਰਲਾ ਹੈ। ਬਚਾਅ, ਸਾਵਧਾਨੀ ਉਹ ਮਸਟ ਹੈ, ਉਹ ਜ਼ਰੂਰੀ ਹੈ। ਖੈਰ, Punjab ਦੇ ਵਿੱਚ ਇਸ ਸੰਬੰਧੀ ਜਿਵੇਂ ਅਲਰਟ ਦੀ ਗੱਲ ਸਾਹਮਣੇ ਆਈ ਹੈ, ਕਹਿਣ ਦਾ ਭਾਵ ਕਿ ਮਿਜ਼ਾਈਲਾਂ ਦੀ ਗੜਗਾਹਟ ਤੋਂ ਬਾਅਦ ਇੱਕ ਇਹ ਸਾਈਬਰ ਜਿਹੜਾ ਅਟੈਕ, ਉਹ ਆਪਣੇ ਆਪ ਦੇ ਵਿੱਚ ਇੱਕ ਅਚੰਭੇ ਵਾਲੀ ਵੀ ਗੱਲ ਹੈ ਤੇ ਨਾਲ ਹੈਰਾਨ ਕਰਨ ਵਾਲੀ ਵੀ ਗੱਲ ਹੈ। ਪਰ ਗਣੇਸ਼ਪੁਰ ਸਾਹਿਬ, ਦੱਸਿਓ ਕਿ ਮੰਨ ਲਓ ਕਿ ਦੁਸ਼ਮਣ ਦੇਸ਼ ਅਜਿਹੀ ਹਰਕਤ ਕਰ ਰਿਹਾ ਹੈ, ਉਹਦਾ ਮੇਨ ਮੋਟਿਵ ਕੀ ਹੋ ਸਕਦਾ ਜੰਗ ਦੇ ਮਤਲਬ?
ਦੇਖੋ, ਮੇਨ ਮੋਟਿਵ ਤਾਂ ਇਹ, ਜੇ ਤਾਂ ਉਹ ਨਿੱਜੀ ਸਾਡੇ ਜਿਹੜੇ ਸਾਡੇ ਲੋਕ ਆ ਉਹਨਾਂ ਤੇ ਕਰ ਰਿਹਾ, ਤਾਂ ਉਹ ਤਾਂ ਪੈਨਿਕ ਕਰਨ ਦਾ ਮਤਲਬ ਆ, ਪੈਨਿਕ ਕਰਨਾ, ਉਹਨੂੰ ਪਰੇਸ਼ਾਨ ਕਰਨਾ। ਜੇ ਕਿਸੇ ਉਹ ਮੈਨੂੰ ਲੱਗਦਾ ਜਿਹੜੀ ਮੇਰੀ ਜਾਣਕਾਰੀ ਦੇ ਹਿੱਤ, ਜੇ ਉਹ ਸਿਸਟਮ ਤੇ ਕਰ ਰਿਹਾ, ਮੰਨ ਲਓ ਸਾਡੇ ਬੈਂਕਿੰਗ ਸਿਸਟਮ ਤੇ ਅਟੈਕ ਕਰ ਰਿਹਾ, ਸਾਡੀ ਰੇਲਵੇ ਤੇ ਕਰ ਰਿਹਾ, ਸਾਡੀ ਏਅਰਲਾਈਨ ਤੇ ਕਰ ਰਿਹਾ, ਸਾਡੇ ਹੋਰ ਜਿੱਦਾਂ ਹੁਣ ਪਿੱਛੇ ਜਿਹੇ ਰੂਮਰਸ ਬਹੁਤ ਬੜੇ ਵਾਇਰਲ ਹੋਏ ਆ, ਜੇ ਆਪਾਂ ਗੱਲ ਕਰੀਏ ਕਿ ਉਹ ATM ਸਾਡੇ ਜਿਹੜੇ ਬੰਦ ਹੋ ਜਾਣੇ ਆ, ਕ੍ਰੈਸ਼ ਹੋ ਗਏ ਆ, ਤੇ ਉਹ ਸਾਰੀਆਂ ਸਾਡੀਆਂ ਸੰਸਥਾਵਾਂ ਨੇ ਸਾਡੀਆਂ ਸੰਸਥਾਵਾਂ ਨੇ ਮੂਹਰੇ ਆ ਕੇ ਦੱਸਿਆ, ਉਹਨੂੰ ਦੱਸਿਆ, ਐਕਸਪਲੇਨ ਕੀਤਾ ਕਿ ਇਦਾਂ ਦਾ ਕੁਝ ਨਹੀਂ ਹੋਇਆ।
ਬਿਲਕੁਲ ਜ਼ੋਰ ਰਿਹਾ,
ਜੇ ਆਪਾਂ ਇਦਾਂ ਦੀਆਂ ਅਫਵਾਹਾਂ ਫੈਲਾਈਆਂ ਗਈਆਂ, ਯਾਨੀ ਕਿ ਮੈਂ ਕਹਿੰਦਾ ਜੇ ਇੱਕ ਜੰਗ ਆਪਾਂ ਜੇ ਕਹਿੰਦੇ ਨਾ ਸਰਹੱਦਾਂ ਤੇ ਲੜੀ ਗਈ ਹੈ, ਤੇ ਇੱਕ ਜੰਗ ਸਾਨੂੰ ਅਫਵਾਹਾਂ ਦੇ ਵਿਰੁੱਧ ਲੜਨੀ ਪੈਣੀ ਹੈ, ਤੇ ਇੱਕ ਜੰਗ ਇਹ ਸਾਈਬਰ ਸਪੇਸ ਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੇਗੀ, ਜਿਹੜੇ ਜਿਹੜੇ ਦੇਸ਼ ਆ ਇੱਕ ਦੂਏ ਨੂੰ ਸਾਈਬਰ ਸਪੇਸ ਦੇ ਵਿੱਚ ਵੀ ਇੱਕ ਦੂਜੇ ਨੂੰ ਠਿੱਬੀ ਲਾਉਣ ਦੀ ਕੋਸ਼ਿਸ਼ ਕਰਨਗੇ।
ਗਣੇਸ਼ਪੁਰ ਸਾਹਿਬ, ਵੈਸੇ ਵੀ ਵੇਖਣ ਨੂੰ ਮਿਲਿਆ ਅੱਗੇ ਜਿਹੜੀਆਂ ਜੰਗਾਂ, ਯੁੱਧ, ਜਿਹੜੇ ਫੌਜੀ ਜਿਹੜੀਆਂ ਮਸ਼ਕਾਂ ਸੀ, ਤਾਂ ਜੰਗ ਵੇਲੇ ਜਿਹੜੀਆਂ ਛਾਉਣੀਆਂ ਤੋਂ ਫੌਜੀ ਉਹ ਇੱਕ ਸੜਕਾਂ 'ਤੇ ਹੁੰਦੇ ਸੀਗਾ, ਵੱਡੇ ਵੱਡੇ ਟਰੱਕ ਉਹ ਤੁਰਦੇ ਸੀ, ਲੋਕ ਉਹਨਾਂ ਨੂੰ ਬਾਏ ਬਾਏ ਵਗੈਰਾ ਬੱਚੇ ਜਿਹੜੇ ਕਹਿੰਦੇ ਸੀ ਆਮ ਤੌਰ 'ਤੇ ਵੀ ਉਹਨਾਂ ਦੀ ਦੁਆ ਮੰਗਦੇ ਸੀ। ਪਰੰਤੂ ਇਹ ਜਿਹੜੀ ਹੁਣ ਜੰਗ ਵੇਲੇ ਅਜਿਹਾ ਕੁਛ ਨਹੀਂ ਵੇਖਣ ਨੂੰ ਮਿਲਿਆ। ਉੱਪਰੋਂ ਮਜ਼ਾਈਲਾਂ ਦਾ ਜਿਹੜਾ ਯੁੱਧ, ਆਕਾਸ਼ ਦੇ ਵਿੱਚ ਇਹ ਲੜਾਈ, ਕਹਿਣ ਦਾ ਭਾਵ ਕਿ ਧਰਤੀ ਛੱਡ ਕੇ ਜਿਹੜੇ ਬੰਕਰ, ਅਜਿਹੀਆਂ ਜਿਹੜੀਆਂ ਵਿਧੀ ਵਿਧਾਨ, ਉਹਦੀ ਬਜਾਏ ਹੁਣ ਇੱਕ ਵੱਖਰਾ ਮਾਹੌਲ ਜੰਗਜੂ ਵੇਖਣ ਨੂੰ ਮਿਲਿਆ। ਤੇ ਇਸ ਜੰਗਜੂ ਮਾਹੌਲ ਤੋਂ ਬਾਅਦ ਜਿਹੜਾ ਅਗਲਾ Cyber Attack. ਖੈਰ, ਇਹ Cyber Attack ਦੇ ਉੱਤੇ ਕਿਸ ਤਰ੍ਹਾਂ ਸਾਵਧਾਨੀ ਰੱਖਣੀ ਹੈ, ਕਿਵੇਂ ਬਚਾਅ ਰੱਖਣਾ, ਅਜਿਹੇ ਸਾਰੇ ਜਿਹੜੇ ਵੱਖ-ਵੱਖ ਪੱਖ ਬੜੇ ਵਿਸਤਾਰ ਨਾਲ ਖੋਲ੍ਹੇ ਹੈ ਸਾਡੇ ਨਾਲ। ਕਹਿ ਸਕਦੇ ਹਾਂ ਕਿ ਜਿਹੜੇ ਆਪਣੇ ਦਰਸ਼ਕਾਂ ਸਨੇਹੀਆਂ ਨੂੰ ਦੱਸ ਦਈਏ ਕਿ ਜੁੜੇ ਸਨ ਉੱਘੇ ਸਿੱਖਿਆ ਸ਼ਾਸਤਰੀ ਤੇ ਕਹਿ ਲਈਏ ਕਿ ਵੱਡੇ ਮਾਹਰ ਸਰਦਾਰ ਜਗਜੀਤ ਸਿੰਘ ਗਣੇਸ਼ਪੁਰ ਸਾਹਿਬ। ਸੋ ਗਣੇਸ਼ਪੁਰ ਸਾਹਿਬ, ਚੈਨਲ ਈ-ਮਿਸ਼ਨ ਪੰਜਾਬੀ ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਧੰਨਵਾਦ ਜੀ। ਜਾਂਦੇ ਜਾਂਦੇ ਇੱਕੋ ਹੀ ਬੇਨਤੀ ਕਰਦਾ, ਜੇ ਇਦਾਂ ਦਾ ਕੁਝ, ਦੇਖੋ ਜਿਹੜਾ ਸਿੱਟਾ ਹੈ ਆਪਣੀ ਗੱਲਬਾਤ ਦਾ, ਮੈਂ ਬਾਰ-ਬਾਰ ਰਿਪੀਟ ਕਰ ਰਿਹਾ, ਸਿੱਟਾ ਇਹੀ ਆ ਕਿ ਅਸੀਂ ਅਨਨੋਨ ਨੰਬਰ ਤੋਂ ਅਨਨੋਨ ਲਿੰਕ ਤੇ ਕਲਿੱਕ ਨਾ ਕਰੀਏ, ਆਪਣੀ ਪ੍ਰਾਈਵੇਸੀ ਸੈਟਿੰਗਸ ਐਕਟਿਵ ਕਰੀਏ, ਚਾਹੇ ਫੇਸਬੁੱਕ ਆ, ਚਾਹੇ WhatsApp ਆ, ਚਾਹੇ ਟੈਲੀਗ੍ਰਾਮ ਆ, ਚਾਹੇ ਇੰਸਟਾਗ੍ਰਾਮ ਆ, ਆਟੋਮੈਟਿਕ ਡਾਊਨਲੋਡ ਬੰਦ ਕਰ ਲਈਏ। ਇੱਕ 2FA ਹੁੰਦਾ, ਟੂ ਫੈਕਟਰ ਆਥੈਂਟੀਕੇਸ਼ਨ, ਆਪਣੇ ਜਿਹੜੇ ਅਕਾਊਂਟ ਨੂੰ ਉਹਨੂੰ ਆਪਣੇ ਮੋਬਾਈਲ ਨੰਬਰ ਨਾਲ ਤੇ ਆਪਣੇ ਕਹਿ ਲਓ ਕਿ ਈਮੇਲ ਨਾਲ ਜੋੜ ਲਈਏ ਤਾਂ ਕਿ OTP ਉੱਤੇ ਆ ਸਕੇ। ਆਪਣਾ ਇਹ ਫੋਨ ਦੀ ਐਕਸੈਸ ਨਾ ਦਈਏ ਕਿਸੇ ਨੂੰ। ਐਕਸੈਸ ਦਾ ਮਤਲਬ ਰਿਮੋਟਲੀ, ਕੁਛ ਇਦਾਂ ਦੀਆਂ ਐਪਸ ਹੈਗੀਆਂ ਜਿਹਦੇ ਨਾਲ ਸਾਡੇ ਫੋਨ ਦੀ ਐਕਸੈਸ ਆਪਾਂ ਰਿਮੋਟਲੀ ਦੂਜੇ ਬੰਦੇ ਨੂੰ ਦੇ ਦਿੰਦੇ ਹਾਂ, ਉਹ ਨਾ ਦਈਏ। ਆਪਣੀਆਂ ਜਿਹੜੀਆਂ ਕੌਨਫੀਡੈਂਸ਼ੀਅਲ ਜਾਣਕਾਰੀਆਂ ਉਹ ਸ਼ੇਅਰ ਨਾ ਕਰੀਏ ਤੇ ਜੇ ਹੋ ਸਕਦਾ ਸੰਭਵ ਹੋਵੇ ਤੇ WhatsApp ਦੇ ਨਾਲ ਜੇ ਅੱਜ ਕੱਲ੍ਹ ਲੱਗਦਾ ਖਤਰਾ ਜ਼ਿਆਦਾ ਹੈ ਤੇ ਆਪਣੀ ਬੈਂਕ ਨੂੰ ਨਾ ਲਿੰਕ, ਅਕਾਊਂਟ ਨੂੰ ਲਿੰਕ ਨਾ ਕਰੀਏ ਤੇ ਜਿਹੜੀਆਂ ਆਟੋ ਫਿਲ ਆਪਾਂ ਜਿਹੜੇ ਸੇਵ ਕਰ ਲੈਂਦੇ ਆਪਣੇ ਪਾਸਵਰਡ, ਉਹ ਸੇਵ ਨਾ ਕਰੀਏ। ਜਦੋਂ ਵੀ ਆਪਾਂ ਭਰੀਏ, ਨਵੇਂ ਸਿਰੇ ਤੋਂ ਵੈਬਸਾਈਟ ਖੋਲੀਏ, ਉਹ 'ਚ ਆਪਣਾ ਯੂਜ਼ਰ ਨੇਮ ਪਾਸਵਰਡ ਭਰੀਏ, ਨਾ ਕਿ ਉਹਨੂੰ ਆਪਣੀ ਇੱਕ ਸਹੂਲਤ ਲਈ ਸੇਵ ਕਰ ਲਈਏ। ਉਹ ਸੇਵ ਕੀਤਾ ਵੀ ਫਿਰ ਤੁਹਾਡਾ ਖਾਨੀ। ਜੇ ਇਦਾਂ ਦਾ ਕੁਝ ਹੋ ਹੀ ਜਾਂਦਾ ਤੇ ਉਹਦੀ ਰਿਪੋਰਟ ਕਰੀਏ 1930 ਦੇ ਵਿੱਚ, 1930 ਨੰਬਰ ਦੇ ਉੱਤੇ, ਕ੍ਰਾਈਮ ਸੈੱਲ ਦੇ ਉੱਤੇ, cybercrime.gov.in ਤੇ ਰਿਪੋਰਟ ਕਰੀਏ। ਜੇ ਫਿਰ ਚੱਕਦਮ ਕੁਝ ਕਰ ਸਕਦੇ, ਆਪਣੇ ਫੋਨ ਨੂੰ ਉਸ ਵੇਲੇ ਏਰੋਪਲੇਨ ਮੋਡ ਤੇ ਲਾਈਏ ਤੇ ਕੋਸ਼ਿਸ਼ ਕਰੀਏ ਜਿਹੜੀ ਕੋਈ ਐਪ ਇੰਸਟਾਲ ਹੋ ਗਈ ਆ ਉਹਨੂੰ ਅਨਇੰਸਟਾਲ ਕਰ ਦਈਏ ਤੇ ਆਪਣੀਆਂ ਬੈਂਕਿੰਗ ਡਿਟੇਲਸ ਦੇ ਪਾਸਵਰਡ ਆਪਣੇ ਚੇਂਜ ਕਰ ਦਈਏ, ਕਾਰਡ ਆਪਣੇ ਬਲੌਕ ਕਰਾ ਲਈਏ। ਇੰਨੀਆਂ ਕੁ ਸਾਵਧਾਨੀਆਂ ਆਪਾਂ ਵਰਤ ਕੇ ਇਦਾਂ ਦੇ ਇਹਦੇ ਵਿੱਚੋਂ ਬਚ ਸਕਦੇ ਹਾਂ।
ਗਣੇਸ਼ਪੁਰ ਸਾਹਿਬ, ਤੁਹਾਡਾ ਪਹਿਲਾਂ ਕਹਿਣਾ ਸੀ ਕਿ ਜਿਹੜਾ ਅੱਜ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਡਾਟਾ ਉਹ ਬੜਾ ਬੇਸ਼ਕੀਮਤੀ ਹੈ, ਵੱਡੀ ਕੀਮਤ ਰੱਖਦਾ ਹੈ, ਬੜਾ ਵੱਡਾ ਉਹਦਾ ਮੁੱਲ ਹੈ। ਖੈਰ, ਅਜਿਹੇ ਬੇਸ਼ਕੀਮਤੀ ਸਮਾਨ ਦੀ ਰਾਖੀ ਲਈ, ਪਹਿਰੇਦਾਰੀ ਲਈ ਸਾਨੂੰ ਬਹੁਤ ਵੱਡੇ ਪੱਧਰ ਉੱਤੇ ਸੁਚੇਤ ਹੋਣ ਦੀ ਲੋੜ ਹੈ। ਖੈਰ, ਉਮੀਦ ਜ਼ਾਹਰ ਕਰਦੇ ਹਾਂ ਕਿ ਅੱਜ ਦਾ ਇਹ ਪ੍ਰੋਗਰਾਮ ਦਰਸ਼ਕਾਂ ਸਨੇਹੀਆਂ ਨੂੰ ਵੱਡੇ ਪੱਧਰ ਉੱਤੇ ਪਸੰਦ ਆਇਆ ਹੋਵੇਗਾ। ਦੁਬਾਰਾ ਫਿਰ ਗਣੇਸ਼ਪੁਰ ਸਾਹਿਬ, ਤੁਹਾਡਾ ਧੰਨਵਾਦ ਕਿ ਤੁਸੀਂ ਚੈਨਲ ਈ-ਮਿਸ਼ਨ ਪੰਜਾਬੀ ਲਈ ਵਡਮੁੱਲਾ ਸਮਾਂ ਦਿੱਤਾ ਜੀ।
ਧੰਨਵਾਦ ਜੀ ਰਵੇਲ ਜੀ, ਈ-ਮਿਸ਼ਨ ਪੰਜਾਬੀ ਦੀ ਸਾਰੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਆਮ ਲੋਕਾਂ ਨਾਲ ਇਹ ਜਾਣਕਾਰੀ ਸਾਂਝੀ ਕਰਨ ਦਾ ਮੌਕਾ ਦਿੱਤਾ ਜੀ। ਧੰਨਵਾਦ ਜੀ।
Thank you.
E-Mission Punjabi.